ਹੋ ਗਿਆ ਵੀਰੇ।
ਬਾਈ ਯਾਰ, ਫੋਨ ਠੀਕ ਕਰਾ ਦਿੱਤੇ, ਹੋ ਗਿਆ ਠੀਕ ਆਪਣਾ?
ਹਾਂ ਹਾਂ, ਆਈਫੋਨ ਹੀ ਸੀ ਨਾ ਤੇਰਾ?
ਹਾਂ ਹਾਂ ਬਾਈ।
ਠੀਕ ਆ, ਲੈ ਵੀਰੇ, ਹੋ ਗਿਆ। ਤੇ ਆਪਣੇ ਇਹਦੇ 1800 ਰੁਪਈਆ ਸੀਗਾ, ਗੂਗਲ ਪੇ ਕਰ ਦੇ ਇੱਧਰ।
ਹੋ ਗਿਆ ਬਾਈ।
ਆ ਗਿਆ ਵੀਰੇ ਮੈਂ, ਠੀਕ ਆ।
ਕਰਤੀ। ਯਾਰ ਗਾਹਕ ਬੜੇ ਆਉਂਦੇ ਇਹਦੇ ਕੋਲੇ, ਪਤੰਦਰ ਕੋਲੇ ਪੈਸੇ ਬੜੇ ਵੱਟਦਾ ਹੋਣਾ ਨਾ। ਕੋਈ ਲਾਈਏ ਸਕੀਮ, ਇਹਨੂੰ ਵੀ ਦਵੱਲੀਏ ਇੱਥੋਂ ਯਾਰ ਭੈਣ ਦਾ, ਹਾਂ। ਆਪਾਂ ਆਪ ਦੀ ਦੁਕਾਨ ਖੋਲਾਂਗੇ, ਪੁੱਛ ਕੇ ਆਉਣੇ ਆ, ਚਲ। ਬੰਦ ਕਰ ਦੇ। ਹੋਰ ਕਿਵੇਂ ਆ?
ਵਧੀਆ ਵਧੀਆ ਵੀਰੇ, ਹੋਰ ਕੀ ਹਾਲ ਆ?
ਵਧੀਆ ਚੱਲਦਾ ਕੰਮ ਕਾਰ?
ਹਾਂ ਹਾਂ, ਵਧੀਆ ਚੱਲਦਾ, ਓਕੇ। ਕਿਰਪਾ ਬਾਬੇ ਦੀ।
ਚੰਗੇ ਪੈਸੇ ਪੂਸੇ ਵੱਟਦਾ ਲੱਗਦਾ ਨਾ।
ਹਾਂ ਹਾਂ, ਟਾਈਮ ਪਾਸ ਹੋਈ ਜਾਂਦਾ ਬਾਈ ਯਾਰ।
ਚਲੋ ਵਧੀਆ।
ਬਈ, ਹੈੱਡਫੋਨ ਬਈ ਇੱਕ।
ਦੇ ਦਿੰਨੇ ਆ ਬਾਈ। ਕਿਹੜੇ ਲੈਣੇ? ਵਧੀਆ ਵਾਲੇ ਲੈਣੇ ਆ? ਆਹ ਚੱਕ, ਵਧੀਆ ਵਾਲੇ ਹੈੱਡਫੋਨ।
ਕਿੰਨੇ ਦਾ?
ਇਹ ਹੈਗੇ ਆਪਾਂ ਨੂੰ 1800 ਰੁਪਏ ਦੇ, ਕੰਪਨੀ ਦੇ ਆ। ਠੀਕ ਆ।
ਹੋਰ ਫਿਰ?
ਬਸ ਵਧੀਆ, ਠੀਕ ਠਾਕ ਆ, ਤੂੰ ਦੱਸ ਬਾਈ।
ਬਸ ਵਧੀਆ ਯਾਰ।
ਬਾਈ, ਇਹ ਡਿਸਪਲੇ ਪਵਾਉਣੀ ਸੀਗੀ, ਕਿੰਨੇ ਦੀ ਆ?
ਪਾ ਦਾਂਗੇ ਵੀਰੇ, ਵਧੀਆ ਪਾਉਣੀ ਆ ਨਾ?
ਹਾਂ ਹਾਂ ਬਾਈ।
ਪਾ ਦਾਂਗੇ, 2000 ਦੀ ਪਾ ਦਾਂਗੇ ਵਧੀਆ।
ਠੀਕ ਆ ਬਾਈ,
ਠੀਕ ਆ, ਬਸ ਘੰਟੇ ਕੁ ਤੱਕ ਲੈ ਜਾਈਂ ਫੋਨ, ਠੀਕ ਆ?
ਠੀਕ ਆ।
ਹਾਂ ਜਾਨੀ, ਕੀ ਲੈਣਾ ਆ?
ਬਈ ਮੈਂ ਸੈਮਸੰਗ ਫੋਨ ਦੀ ਲੀਡ ਲੈਣੀ।
ਲੀਡ ਲੈਣਾ ਆ?
ਲੀਡ ਲੈਣਾ ਆ। ਪਤੰਦਰਾ ਬੋਲ ਤਾਂ ਪਿਆ, ਕਦੋਂ ਦਾ ਬੈਠਾ ਏ।
ਉਹ ਮੈਨੂੰ ਵੀ ਲੱਗਾ ਬਹੁਤ ਟਾਈਮ ਦਾ ਬੈਠਾ, ਮੈਂ ਤਾਂ ਕਿਤੇ ਊਂ ਬੈਠਾ।
ਜਾ ਏ।
ਆ ਲੈ।
ਵਧੀਆ ਬਾਈ?
ਹਾਂ ਹਾਂ, ਵਧੀਆ। ਇਹ ਹੈਗੀ ਆਪਾਂ ਨੂੰ 700 ਰੁਪਏ ਦੀ। ਠੀਕ ਆ।
ਬਾਈ, ਕਿਵੇਂ ਆ?
ਠੀਕ ਆ, ਠੀਕ ਆ, ਵਧੀਆ, ਤੂੰ
ਬਾਈ, ਵੀਵੋ ਦਾ ਕਵਰ ਦੇ ਬਈ।
ਹਾਂ ਹਾਂ ਬਾਈ, 58 ਮਾਡਲ ਆ ਨਾ?
ਹਾਂ ਬਾਈ।
ਆ ਲੈ।
ਕਿੰਨੇ ਦਾ ਬਾਈ?
ਇਹ 500 ਰੁਪਏ ਦਾ ਵੀਰੇ।
ਬਾਈ, ਲੈ ਬਈ, ਸਵੇਰੇ ਦੇ, ਠੀਕ ਹੈ ਬਾਈ।
ਕੋਈ ਗੱਲ ਨਹੀਂ, ਲੈ ਲਾਂਗੇ ਬਾਈ।
ਹੋਰ ਫਿਰ?
ਬਸ ਠੀਕ ਠਾਕ ਆ ਬਾਈ।
ਪਤੰਦਰਾ ਕਿੱਧਰ ਗਰਮੀ 'ਚ ਮਰੀ ਜਾਂਦਾ ਪਤੰਦਰਾ, ਘਰੇ ਵਧੀਆ ਤੇਰੇ ਏਸੀ ਲੱਗਿਆ ਪਤੰਦਰਾ, ਸਰਦਾ ਵਰਦਾ ਤੂੰ ਹੈਗਾ ਹੈ। ਇਹਦਾ ਪਤੰਦਰਾ ਗਰੀਬਾਂ ਬੰਦਿਆਂ ਦੇ ਕੰਮ ਦਾ ਹੁੰਦਾ ਹੈ।
ਉਹ ਯਾਰ ਘਰ ਦੇ ਕਹਿੰਦੇ ਫਿਰ ਕੰਮ ਕਾਰ ਕਰ ਲੈ ਕੋਈ।
ਜਾ ਪਤੰਦਰਾ ਏਸੀ ਛੱਡ ਕੇ ਵਧੀਆ ਠੰਡੀ ਹਵਾ 'ਚ ਪੈ ਭੈਣ ਚੋ, ਕਿੱਧਰ ਇੱਧਰ ਗਰਮੀ ਇੰਨੀ ਆ, ਮੈਂ ਬਿਮਾਰ ਬਮੂਰ ਹੋ ਗਿਆ। ਓਨੇ ਤਾਂ ਤੈਨੂੰ ਬਚਣੇ ਨੀ ਜਿੰਨੇ ਇੱਥੇ ਲਾ ਦੇਣੇ ਆ।
ਗੱਲ ਤਾਂ ਤੇਰੀ
ਬਿਮਾਰ ਹੋ ਗਿਆ ਤਾਂ ਓਨੇ ਦੇ ਉੱਤੇ ਲੱਗ ਜਾਣੇ ਤੇਰੇ।
ਹਾਂ, ਗੱਲ ਤੇਰੀ ਸਹੀ ਆ ਵੈਸੇ।
ਹੋਰ ਜਾ ਭੈਣ ਬੰਦ ਕਰ।
ਘਰਦਿਆਂ ਨੇ ਕਿਹਾ ਕਰਕੇ ਆਪਾਂ ਕਿਹਾ ਮੈਂ ਜਾ
ਉਹ ਕੱਲ ਤੋਂ ਨਾ ਹੀ ਇੱਥੇ ਆਪਣੇ ਤੇ ਕੰਮ ਚੱਲਦਾ, ਕੱਲ ਤੋਂ ਨਾ ਹੀ ਉਹ ਵੀ ਬੰਦ ਕਰ ਦੇ, ਮੈਂ ਕੀ ਫਾਇਦਾ ਹੈ। ਚੱਲ ਠੀਕ ਆ, ਮੈਂ ਚੱਲਦਾ ਭਰਾਵਾ। ਬਾਕੀ ਤੇਰੀ ਮਰਜ਼ੀ ਆ, ਮੈਂ ਤਾਂ ਤੇਰਾ ਫਾਇਦਾ ਸੋਚਦਾ।
ਠੀਕ ਆ, ਠੀਕ ਆ ਬਈ। ਹਾਂ, ਇਹਦਾ ਹੈ ਯਾਰ, ਘਰੇ ਆਰਾਮ ਨਾਲ ਪਿਆ ਕਰਾਂਗੇ।
ਹੋਰ।
ਠੀਕ ਆ, ਵੈਸੇ ਗੱਲ ਤਾਂ ਯਾਰ ਉਹ ਸਹੀ ਕਹਿ ਗਿਆ ਯਾਰ, ਸਹੀ ਕਹਿ ਗਿਆ। ਬਸ ਯਾਰ, ਹੁਣ ਨਹੀਂ ਆਇਆ ਕਰਨਾ ਦੁਕਾਨ ਤੇ। ਸਹੀ ਕਹਿ ਗਿਆ ਉਹ। ਬਸ ਯਾਰ, ਹੁਣ ਨਹੀਂ ਆਇਆ ਕਰਨਾ ਦੁਕਾਨ ਤੇ। ਬਸ ਯਾਰ, ਹੁਣ ਨਹੀਂ ਆਉਣਾ ਦੁਕਾਨ ਤੇ, ਦੁਕਾਨ ਛੱਡਤੀ ਆ, ਐਵੇਂ ਗਰਮੀ 'ਚ ਮਰੀ ਜਾਈਦਾ।
ਲੈ ਜੀ ਮਿੱਤਰਾ, ਆਪਾਂ ਉਹਨੂੰ ਤਾਂ ਦਿੱਤਾ ਦਵਲ, ਹੁਣ ਆਪਾਂ ਨਿਆਰੇ ਲਵਾਂਗੇ ਵਧੀਆ, ਪੈਸੇ ਚੰਗੇ ਵੱਟੇ ਜਾਂਦੇ ਆ ਤੇ ਆਪਾਂ ਫੋਨ ਫਾਨ ਲੋਡ ਕਰਿਆ ਕਰਾਂਗੇ। ਪਤੰਦਰ ਸਮਾਨ ਵੀ ਸਾਰਾ ਇੱਥੇ ਆਪਾਂ ਨੂੰ ਦੇ ਗਿਆ ਨਾ, ਚਲ ਵਧੀਆ ਗੱਲ ਆ।
ਹੋਰ ਬਾਈ, ਆ ਦੁਕਾਨ ਕਿਹਨੇ ਖੋਲੀ ਯਾਰ?
ਯਾਰ ਆਪਣੇ ਗੁਆਂਢੀ ਨੇ ਖੋਲੀ ਹੈ।
ਅੱਛਾ, ਉਹ ਗਿਆਨੀ ਨੇ।
ਹਾਂ ਹਾਂ।
ਵੇਖ ਲੈ ਯਾਰ, ਬੰਦੇ ਨੇ ਧੋਖਾ ਕਰਤਾ ਮੈਨੂੰ, ਆਪ ਦੀਆਂ ਗੱਲਾਂ 'ਚ ਲਾ ਕੇ ਤੇ ਆਪ ਕੰਮ ਚਲਾ ਲਿਆ। ਵੇਖ ਲੈ ਯਾਰ, ਕਿੱਡਾ ਧੋਖੇਬਾਜ਼ ਬੰਦਾ ਨਿਕਲਿਆ। ਇਹਦੀਆਂ ਗੱਲਾਂ 'ਚ ਨਹੀਂ ਆਉਣਾ ਚਾਹੀਦਾ। ਮੈਂ ਤਾਂ ਇਹਦੀਆਂ ਗੱਲਾਂ 'ਚ ਆ ਕੇ ਆਪ ਦਾ ਨੁਕਸਾਨ ਕਰਾ ਲਿਆ।